ਸਤਿ ਸ਼੍ਰੀ ਅਕਾਲ, ਨਮਸਕਾਰ, ਇੱਕ ਵਾਰ ਫਿਰ ਸਵਾਗਤ ਹੈ ਜੀ Landway property 'ਚ। ਅੱਜ ਤੁਹਾਡੇ ਵਾਸਤੇ ਇੱਕ ਥ੍ਰੀ B H K ਦਾ ਫਲੈਟ, ਜਿਸ ਦੇ ਵਿੱਚ ਤਿੰਨ ਬੈੱਡਰੂਮ, ਤਿੰਨ ਵਾਸ਼ਰੂਮ, ਇੱਕ ਸੌ ਪੈਂਤੀ ਗਜ ਸਾਈਜ਼, ਸੈਕਟਰ ਇੱਕ ਸੌ ਤੇਈ ਮੋਹਾਲੀ ਦੀ ਲੋਕੇਸ਼ਨ, ਗੇਟ ਮੇਨ ਇਸ ਦਾ ਐਂਟਰੈਂਸ ਔਰ ਸਮਾਰਟ ਲੌਕ ਦੇ ਨਾਲ। ਸੋਫਾ ਸੈੱਟ ਲਗਾਉਣ ਤੋਂ ਬਾਅਦ ਕਾਫੀ ਸਪੇਸ, ਉਧਰ ਸਾਹਮਣੇ ਡਾਈਨਿੰਗ ਟੇਬਲ, ਉੱਪਰ ਫਾਲ ਸੀਲਿੰਗ ਦਾ ਬਹੁਤ ਵਧੀਆ ਡਿਜ਼ਾਈਨ, ਲਾਈਟਸ, ਝੂਮਰ ਔਰ ਵਾਰਮ ਲਾਈਟਸ, ਸਾਰਾ ਜੋ ਡਿਜ਼ਾਈਨ ਅਸੀਂ ਦੇਖ ਰਹੇ ਹਾਂ ਵਾਲਸ ਤੇ, ਬਹੁਤ ਵਧੀਆ ਇਸ ਦੇ ਵਿੱਚ ਵਰਕ ਕੀਤਾ ਹੋਇਆ ਹੈ। ਤੇ ਨਾਲ ਹੀ ਕਿਚਨ ਦੇ ਵਿੱਚ ਜੋ ਬਾਕਸ ਉੱਪਰ ਨੀਚੇ ਮਿਲਣਗੇ, ਇਹ ਮਾਡੂਲਰ ਕਿਚਨ, ਡਬਲ ਸਿੰਕ ਔਰ you shape ਦੇ ਵਿੱਚ ਇਹ ਕਿਚਨ ਹੈ। ਇੱਧਰ ਰੈਫਰੀਜਰੇਟਰ ਵਾਸਤੇ ਸਪੇਸ, ਇਲੈਕਟ੍ਰੋਨਿਕਸ ਦੀ ਸਾਰੀ ਫਿਟਿੰਗ ਬਹੁਤ ਵਧੀਆ। ਇਸ ਦਾ ਜੋ ਸਟਾਰਟਿੰਗ ਤੇ ਅਸੀਂ ਗੈਸਟ ਰੂਮ ਜਾਂ ਕਿਡਸ ਰੂਮ ਜਾਂ ਇਸ ਨੂੰ ਕੁਝ ਵੀ ਅਸੀਂ ਕਹਿ ਸਕਦੇ ਹਾਂ, ਦੇਖਦੇ ਹਾਂ, ਤੇ ਇਸ ਦੇ ਵਿੱਚ ਵੀ ਟਾਈਲ ਵਰਕ ਬਹੁਤ ਵਧੀਆ, ਵਾਰਡਰੋਬ, ਵਾਲਪੇਪਰ, ਫਾਲ ਸੀਲਿੰਗ ਤੇ ਅਟੈਚ ਇਸ ਦਾ ਵਾਸ਼ਰੂਮ, ਇਸ ਦੇ ਵਿੱਚ ਗਰੂਫਿੰਗ ਕਰਕੇ ਟਾਈਲ ਲਗਾਈ ਗਈ ਹੈ। ਫਰੰਟ ਇਸ ਦੀ ਬਾਲਕੋਨੀ, ਇਸ ਦੇ ਵਿੱਚ ਵੀ ਟਾਈਲ ਵਰਕ ਔਰ ਸਾਹਮਣੇ ਗ੍ਰਿਲ ਔਰ ਉਸ ਤੋਂ ਬਾਅਦ ਬਰਮ ਏਰੀਆ, ਜਿੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਆ, ਔਰ ਏਸੀ ਦੀ ਜੋ ਯੂਨਿਟ ਹੈ ਬਾਹਰ ਆ ਜਾਣਗੇ। ਤਾਂ ਆਸ-ਪਾਸ ਜਿੱਦਾਂ ਸਾਰਾ ਰਿਹਾਇਸ਼ੀ ਏਰੀਆ ਹੈ, ਘਰ ਬਣੇ ਹੋਏ ਹੈ, ਕੋਠੀਆਂ ਇਸ ਦੇ ਵਿੱਚ ਬਣੀਆਂ ਹੋਈਆਂ, ਤਾਂ ਡਿਵੈਲਪ ਸਾਰਾ ਇਹ ਏਰੀਆ ਹੈ। ਔਰ ਇਸ ਦੇ ਦੋ ਪੈਰਲਲ ਬੈੱਡਰੂਮ ਹੋਰ ਹੈ ਤੇ ਦੋਨਾਂ ਦੇ ਨਾਲ ਅਟੈਚ ਵਾਸ਼ਰੂਮ ਹੈ। ਇੱਕ ਨਜ਼ਰ ਮਾਰਦੇ ਆ ਉਹਨਾਂ ਤੇ ਵੀ। ਤੇ ਇਹ ਸੈਕਿੰਡ ਇਸ ਦਾ ਬੈੱਡਰੂਮ, ਜਿਸ ਦੇ ਵਿੱਚ ਵਾਲਪੇਪਰ, ਵਾਰਡਰੋਬ ਔਰ ਸਾਹਮਣੇ L E D panel, false ceiling, attach washroom। Washroom ਦੇ ਵਿੱਚ ਵੀ ਸਾਰੀ ਜੋ ਟਾਈਲਸ ਹੈ, ਇਸ ਦੇ ਵਿੱਚ ਸਾਰੀ ਗਰੂਫਿੰਗ ਕਰਕੇ ਲਗਾਈ ਗਈ ਹੈ, ਸੈਨੇਟਰੀ ਦੀ ਫਿਟਿੰਗ ਬ੍ਰਾਂਡਡ ਔਰ ਨਾਲ ਪਿੱਛੇ ਇਹ ਬਾਲਕੋਨੀ ਵੈਂਟੀਲੇਸ਼ਨ, ਰੋਸ਼ਨੀ ਵਾਸਤੇ, ਔਰ ਉੱਪਰ ਜਾਲ ਲਗਾ ਕੇ ਇਸ ਨੂੰ ਕਵਰ ਕੀਤਾ ਗਿਆ ਹੈ। ਥਰਡ ਸਾਡਾ ਬੈੱਡਰੂਮ ਆ ਜਾਂਦਾ, ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਅਟੈਚ ਵਾਸ਼ਰੂਮ, ਬੈੱਡ ਲਗਾਉਣ ਤੋਂ ਬਾਅਦ ਦੋਨਾਂ ਪਾਸੇ space, wallpaper, wardrobes, L E D panel ਔਰ ਇਸ ਦੇ ਨਾਲ ਵੀ ਸੀਲਿੰਗ ਦਿੱਤੀ ਗਈ ਹੈ ਔਰ ਅਟੈਚ ਇਸ ਦਾ ਵੀ ਵਾਸ਼ਰੂਮ ਹੈ, ਇਸ ਦੇ ਵਿੱਚ ਵੀ ਟਾਈਲ ਵਾਲ ਟੂ ਵਾਲ ਇਸ ਦੇ ਵਿੱਚ ਲਗਾਈ ਗਈ ਹੈ। ਤਾਂ ਇਹ ਸੀ ਜੀ ਇੱਕ ਸੌ ਪੈਂਤੀ ਗਜ ਦਾ ਤਿੰਨ ਬੈੱਡਰੂਮ, ਤਿੰਨ ਵਾਸ਼ਰੂਮ ਫਲੈਟ, ਗਰਾਊਂਡ, ਫਸਟ ਔਰ ਸੈਕੰਡ ਫਲੋਰ ਇਸ ਦੇ ਵਿੱਚ ਅਵੇਲੇਬਲ ਹੈ। ਸਾਹਮਣੇ ਇਸ ਦੇ ਵਿੱਚ ਚਾਲੀ ਫੁੱਟ ਦਾ ਰੋਡ ਹੈ, ਜਿਸ ਦੇ ਵਿੱਚ ਇੰਟਰਲੌਕ ਟਾਈਲ ਲਗਾ ਕੇ ਇਸ ਨੂੰ ਕੰਪਲੀਟ ਕਰ ਦਿੱਤਾ ਜਾਏਗਾ। ਸੈਕਟਰ ਇੱਕ ਸੌ ਤੇਈ ਮੋਹਾਲੀ ਦੀ ਲੋਕੇਸ਼ਨ ਹੈ, ਏਅਰਪੋਰਟ ਰੋਡ ਪੀ ਆਰ ਸੱਤ ਬਿਲਕੁਲ ਨਜ਼ਦੀਕ ਹੈ। ਫੇਮਸ ਸਕੂਲ, ਮਾਰਕੀਟ, ਗੁਰਦੁਆਰਾ ਸਾਹਿਬ, ਮੰਦਿਰ ਔਰ ਨੀਅਰ ਬਾਏ ਸਾਰੇ ਹੀ ਲੋਕੇਸ਼ਨ ਤੇ ਇਹ ਰਹਿਣ ਵਾਲਾ ਹੈ। ਆਸ-ਪਾਸ ਸਾਰੇ ਘਰ ਬਣੇ ਹੋਏ ਹੈ, ਲੋਕੈਲਿਟੀ ਬਹੁਤ ਵਧੀਆ ਹੈ, ਪ੍ਰਾਈਮ ਲੋਕੇਸ਼ਨ ਹੈ। ਸਾਰੇ ਹੀ ਰੂਮ ਦੇ ਨਾਲ ਵਾਰਡਰੋਬ, ਵਾਲਪੇਪਰ ਔਰ ਜੋ ਟਾਈਲ ਟ੍ਰੇਸਿੰਗ ਦਾ ਬਹੁਤ ਵਧੀਆ ਕੰਮ ਕੀਤਾ ਗਿਆ ਹੈ। ਸੈਨਟਰੀ ਵਰਕ, ਇਲੈਕਟ੍ਰੋਨਿਕ ਦਾ ਸਾਰਾ ਵਰਕ, ਕਿਚਨ ਮਾਡੂਲਰ ਸਾਰੀ ਮਿਲਣ ਵਾਲੀ ਐਜ਼ it is. ਇਹ ਸੈਮੀ ਫਰਨਿਸ਼ਡ ਫਲੈਟ ਇੱਕ ਸੌ ਪੈਂਤੀ ਗਜ ਦਾ ਤੁਹਾਨੂੰ ਮਿਲਣ ਜਾ ਰਿਹਾ ਹੈ, ਜਿਸ ਦਾ ਜੋ ਸਟਾਰਟਿੰਗ ਪ੍ਰਾਈਸ ਹੈ ਅਠਤਾਲੀ ਲੱਖ ਨੱਬੇ ਹਜ਼ਾਰ ਹੈ, ਅਠਤਾਲੀ ਪੁਆਇੰਟ ਨੌਂ ਜ਼ੀਰੋ ਲੱਖ ਇਸ ਦਾ ਰੇਟ ਹੈ। ਲੋਨ ਫੈਸਿਲਿਟੀਜ਼ ਅਵੇਲੇਬਲ ਹੈ, ਪਚਾਸੀ ਪਰਸੈਂਟ ਕਿਸੇ ਵੀ ਬੈਂਕ ਤੋਂ ਤੁਸੀਂ ਲੋਨ ਲੈ ਸਕਦੇ ਆ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਤਾਂ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ luxury flat, plot, independent house ਲੈ ਕੇ ਪੇਸ਼ ਹੁੰਦੇ ਰਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।